ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਇਹ ਦੇਖ ਸਕਦੇ ਹੋ ਜਿਹੜਾ ਬੰਦਾ ਜਾ ਰਿਹਾ ਮੋਟਰਸਾਈਕਲ ਦੇ ਕੋਲ, ਦੇਖੋ ਕਿੰਨੀ ਹੁਸ਼ਿਆਰੀ ਦੇ ਨਾਲ ਹੁਣ ਚੋਰੀ ਕਰੇਗਾ ਇਹ ਮੋਟਰਸਾਈਕਲ। ਉਹ ਦੇਖੋ, ਲਾ ਲਾਤੀ ਚਾਬੀ ਇਹਨੇ, ਪਲੈਟੀਨਾ ਮੋਟਰਸਾਈਕਲ। ਤੇ ਇਹ ਚੋਰੀ ਹੋਈ ਹੈ ਜੀ ਦੁਰਗਾ ਦਲ ਹਸਪੀਟਲ ਪਾਤੜਾਂ। ਸਵੇਰ ਸਵੇਰ ਦਾ ਟਾਈਮ ਸੀ ਜੀ, ਉਹ ਲੈ ਕੇ ਚਲਾ ਗਿਆ। ਮੈਨੂੰ ਸਮਝ ਨਹੀਂ ਆਉਂਦੀ ਲੋਕਾਂ ਦੀ ਵੀ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਇੱਦਾਂ ਦਾ ਕਿਉਂ ਕਰਦੇ ਨੇ। ਆ ਦੇਖੋ, ਹੁਣ ਸਟਾਰਟਿੰਗ ਤੋਂ ਵੀਡੀਓ ਚਲਾਉਂਦੇ ਆ ਤਾਂ ਇਹ ਹਸਪੀਟਲ ਦੇ ਵਿੱਚ ਐਂਟਰ ਹੁੰਦਾ, ਇਹ ਦੇਖਦਾ ਵੀ ਜਿਹੜਾ ਬੰਦਾ ਇੱਥੇ ਮੋਟਰਸਾਈਕਲ ਰੋਕ ਕੇ ਗਿਆ ਤਾਂ ਉਹ ਕਿੱਧਰ ਗਿਆ। ਤਾਂ ਇਹਨੂੰ ਇਹ ਵੀ ਕਲੀਅਰ ਹੈ ਕਿ ਕੈਮਰੇ ਵੀ ਲੱਗੇ ਹੋਏ ਨੇ। ਆਹ ਦੇਖੋ, ਉਹ ਆ ਗਿਆ, ਕੰਨ 'ਤੇ ਫੋਨ ਲੱਗਿਆ ਹੋਇਆ। ਇਹ ਇਹ ਦੇਖੋ, ਅਤੇ ਜਿਹੜਾ ਵੀ ਵੀਰ ਇਹ ਬਾਈ ਨੂੰ ਪਛਾਣਦਾ ਹੈ, ਜਿਹਨੂੰ ਵੀ ਪਛਾਣ ਆਉਂਦੀ ਹੈ, ਜ਼ਰੂਰ ਦੱਸਿਓ। ਆਹ ਦੇਖੋ, ਜ਼ੂਮ ਕੀਤਾ ਥੋੜ੍ਹਾ ਜਿਹਾ, ਇਹ ਦੇਖੋ, ਆਹ ਦੇਖੋ। ਅਤੇ ਜਿਹੜੇ ਬੰਦੇ ਨੇ ਇਹਨੂੰ ਦੇਖਿਆ ਸੀ, ਪਰਨਾ ਵੀ ਨਹੀਂ ਲਿਆ ਸੀ ਉਸ ਟਾਈਮ, ਤਾਂ ਉਹਦਾ ਕਹਿਣ ਦਾ ਮਤਲਬ ਇਹ ਦਾੜ੍ਹੀ ਨਹੀਂ ਹੈਗੀ ਮੂੰਹ ਦੇ ਉੱਪਰ, ਕਲੀਨ ਸ਼ੇਪ ਹੈ, ਕਲੀਨ ਸ਼ੇਪ ਹੈ, ਮੁੰਨ ਹੈ। ਅਤੇ ਬਾਕੀ ਜਿੱਥੇ ਵੀ ਇੱਦਾਂ ਦੇ ਮੂੰਹ ਬੰਨ੍ਹਣ ਵਾਲੇ ਮਿਲਦੇ ਨੇ ਨਾ, ਛਿੱਤਰ ਪਰੇਡ ਕਰਿਆ ਕਰੋ ਬਾਈ ਇਹਨਾਂ ਦੀ। ਤਾਂ ਕਲੀਅਰ ਹੈ ਕਿ ਚੋਰੀ ਕਰਨ ਵਾਸਤੇ ਹੀ ਆਏ ਨੇ ਆਪਣੇ ਨੇੜੇ ਤੇੜੇ ਘਰ ਦੇ, ਦੁਕਾਨ 'ਤੇ ਜਾਂ ਕਿਤੇ ਵੀ। ਅਤੇ ਇਹ ਲੋਕਲ ਪਾਤੜਾਂ ਤੋਂ ਹੀ ਲੱਗ ਰਿਹਾ ਬਾਈ। ਜੇ ਕਿਸੇ ਨੂੰ ਵੀਰ ਨੂੰ ਵੀ ਪਛਾਣ ਆਉਂਦੀ ਹੈ ਤਾਂ ਜ਼ਰੂਰ ਦੱਸਿਓ। ਅਤੇ ਸਕਰੀਨ 'ਤੇ ਅਸੀਂ ਨੰਬਰ ਦੇ ਰੱਖਿਆ, ਤੁਸੀਂ ਨੰਬਰ 'ਤੇ ਕਾਲ ਕਰਕੇ ਸਾਨੂੰ ਦੱਸਿਓ ਜੇ ਕਿਸੇ ਨੂੰ ਵੀ ਜਾਣਕਾਰੀ ਹੋਵੇ। ਦੇਖੋ, ਆਹ ਹੁਣ ਫੇਸ ਦਿਸ ਰਿਹਾ ਇਹਦਾ, ਕਲੀਅਰ ਦਿਸ ਰਿਹਾ। ਇੱਧਰ ਫਿਰ ਕੈਮਰੇ ਨੂੰ ਵੇਖ ਰਿਹਾ ਇਹ ਬੰਦਾ। ਤਾਂ ਆਪਣੇ ਮੋਟਰਸਾਈਕਲ ਦਾ ਨੰਬਰ ਹੈਗਾ ਪਲੈਟੀਨਾ ਮੋਟਰਸਾਈਕਲ ਪੀ ਬੀ ਗਿਆਰਾਂ ਏ ਐਮ ਬਾਹਠ ਤਰਤਾਲੀ, ਬਲੈਕ ਕਲਰ ਹੈ ਮੋਟਰਸਾਈਕਲ ਦਾ। ਅਤੇ ਜਿਹੜੇ ਬਾਈ ਦਾ ਮੋਟਰਸਾਈਕਲ ਚੋਰੀ ਹੋਇਆ, ਕਾਫੀ ਗਰੀਬ ਨੇ ਵਿਚਾਰੇ, ਦਿਹਾੜੀ ਦੱਪਾ ਕਰਕੇ ਘਰ ਚਲਾਉਂਦੇ ਨੇ, ਹੈ ਨਾ। ਕੋਈ ਮਜਬੂਰੀ ਪੈ ਗਈ ਉਹਨਾਂ ਨੂੰ, ਦਵਾਈ ਦੱਪਾ ਲੈਣਾ ਆਉਣਾ ਪਿਆ ਇੱਥੇ ਹੋਸਪਿਟਲ, ਦੁਰਗਾ ਦਲ ਹੋਸਪਿਟਲ ਪਾਤੜਾਂ ਦੇ ਵਿੱਚ। ਪਰ ਚੋਰ ਜਿਹੜੇ ਹੁੰਦੇ ਨੇ ਬਈ, ਉਹ ਕਿਸੇ ਦੀ ਮਜਬੂਰੀ ਨਹੀਂ ਦੇਖਦੇ, ਉਹਨਾਂ ਨੂੰ ਤਾਂ ਆਪਣਾ ਢਿੱਡ ਤੱਕ ਹੁੰਦਾ, ਆਪਣੇ ਨਸ਼ੇ ਤੱਕ ਹੁੰਦਾ। ਆਹ ਦੇਖੋ, ਜਿਹੜੇ ਭਰਾ ਨੂੰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਇੰਨੀ ਕੁ ਸ਼ੇਅਰ ਕਰ ਦਿਓ ਵੀ ਇਨ ਇਹਦੇ ਤੱਕ ਵੀ ਵੀਡੀਓ ਪਹੁੰਚੇ। ਅਤੇ ਜਿਹੜੇ ਵੀ ਪਿੰਡ ਦਾ ਹੈਗਾ ਵੀ ਪਿੰਡ ਵਾਲਿਓ, ਤੁਹਾਡੇ ਪਿੰਡ ਦੀ ਇਹ ਕਿੰਨੀ ਬਦਨਾਮੀ ਕਰਾ ਰਿਹਾ ਜਾਂ ਆਪਣੇ ਸ਼ਹਿਰ ਪਾਤੜਾਂ ਦਾ ਜਾਂ ਕਿੱਥੋਂ ਦਾ ਵੀ ਹੈ, ਜੇ ਤੁਹਾਡੇ ਤੱਕ ਵੀਡੀਓ ਪਹੁੰਚਦੀ ਹੈ, ਸਾਨੂੰ ਗੁਪਤ ਜਾਣਕਾਰੀ ਜ਼ਰੂਰ ਦਿਓ ਵੀ ਆਹ ਘਰ ਬਾਰ ਇਹਦਾ ਇੱਥੇ ਰਹਿੰਦਾ। ਅਤੇ ਪਤਾ ਤਾਂ ਲੱਗ ਹੀ ਜਾਣਾ ਬਾਈ, ਉਹ ਤੁਸੀਂ ਦੱਸਣਾ ਤਾਂ ਪਤਾ ਲੱਗਣਾ ਬਾਈ। ਦੇਖੋ, ਬੈਠ ਗਿਆ ਮੋਟਰਸਾਈਕਲ 'ਤੇ ਹੁਣ, ਉਹ ਮਾਰੀ ਕਿੱਕ, ਉਹ ਲੈ ਗਿਆ। ਮਤਲਬ ਇਹ ਬੰਦੇ ਨੇ ਕਲੀਅਰ ਸੀ ਕਿ ਚਾਬੀ ਲੱਗ ਜਾਣੀ ਹੈ, ਇੱਕ ਵਾਰ 'ਚ ਚਾਬੀ ਲਾਈ, ਲੱਗ ਗਈ, ਉਹ ਲੈ ਗਿਆ। ਲਓ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਬਾਈ ਬਣ ਕੇ, ਹੈ ਨਾ, ਤਾਂ ਕਿ ਕਿਸੇ ਗਰੀਬ ਦਾ ਭਲਾ ਹੋ ਸਕੇ। ਚੋਰਾਂ ਨੇ ਤਾਂ ਆਪਣਾ ਕੰਮ ਕਰ ਦਿੱਤਾ, ਹੈ ਨਾ। ਅਤੇ ਜਿਹੜੇ ਭਰਾ ਇੱਦਾਂ ਦਾ ਕੰਮ ਕਰਦੇ ਨੇ ਬਈ, ਨਾ ਕਰਿਆ ਕਰੋ ਯਾਰ, ਕਿਸੇ ਗਰੀਬ ਬਾਰੇ ਸੋਚ ਲਿਆ ਕਰੋ, ਹੈਂ।
ਤੇ ਤੁਸੀਂ ਤਾਂ ਆਪਣਾ ਕੰਮ ਕੱਢ ਲਿਆ ਬਾਈ, ਤੁਹਾਡੀ ਵੀ ਜੋਬ ਹੈ ਇੱਕ ਹਿਸਾਬ ਦੀ, ਪਰ ਥੋੜ੍ਹਾ ਜਿਹਾ ਸੋਚ ਸਮਝ ਕੇ ਯਾਰ ਬਾਈ ਯਾਰ ਕਿਸੇ ਗਰੀਬ ਕੰਨੀ ਵੀ ਦੇਖ ਲਿਆ ਕਰੋ, ਐਦਾਂ ਨਾ ਕਰਿਆ ਕਰੋ। ਅਤੇ ਜਿਹੜੇ ਭਰਾ ਵੀਡੀਓ ਨੂੰ ਸ਼ੇਅਰ ਕਰਨਗੇ ਉਹਨਾਂ ਦਾ ਧੰਨਵਾਦ ਬਾਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਡਾ ਕੋਈ ਵਿਊ ਲੈਣ ਦਾ ਮਤਲਬ ਨਹੀਂ ਹੈਗਾ ਇਸ ਵੀਡੀਓ ਦੇ ਨਾਲ, ਸਾਡਾ ਇਹ ਮਕਸਦ ਹੈ ਕਿ ਇਹ ਚੋਰ ਫੜਿਆ ਜਾਵੇ, ਕਿਉਂਕਿ Patran ਦੇ ਵਿੱਚ ਹਰ ਰੋਜ਼ ਵਾਰਦਾਤ ਹੋ ਰਹੀ ਹੈ, ਡੇਲੀ ਮੋਟਰਸਾਈਕਲ ਚੋਰੀ ਹੋ ਰਹੇ ਨੇ ਕਾਫੀ। ਪਰ ਇਹ ਸਾਡਾ ਖੁਦ ਦਾ ਮੋਟਰਸਾਈਕਲ ਸਾਡੇ ਪਿੰਡ ਦੇ ਮੁੰਡੇ ਬੱਗਾ ਸਿੰਘ ਸਨ ਆਫ ਮੁਖਤਿਆਰ ਸਿੰਘ ਉਹਦਾ ਹੋਇਆ ਪਿੰਡ ਕੋਆ ਡੇਰੀ ਤੋਂ। ਤਾਂ ਸਾਨੂੰ ਜਾਣਕਾਰੀ ਜ਼ਰੂਰ ਦਿਓ ਬਾਈ ਬਣ ਕੇ, ਜਿਹੜੇ ਵੀ ਬਾਈ ਨੂੰ ਪਤਾ ਲੱਗਦਾ ਕਿ ਇਹ ਮੋਟਰਸਾਈਕਲ ਕਿਹੜੀ ਜਗ੍ਹਾ ਵੇਖਿਆ ਗਿਆ ਇਹ ਨੰਬਰ ਦਾ, ਜਾਂ ਤੁਸੀਂ ਜਿਵੇਂ ਵੀ ਤੁਹਾਨੂੰ ਪਤਾ ਲੱਗਦਾ ਜਾਂ ਤੁਹਾਡੇ ਪਿੰਡ ਦਾ ਇਹ ਮੁੰਡਾ ਚੋਰ ਤੁਹਾਡੇ ਪਿੰਡ ਦਾ, ਗੁਪਤ ਜਾਣਕਾਰੀ ਦੇ ਦਿਓ, ਕਿਉਂਕਿ ਇਹਨਾਂ ਨੂੰ ਫੜਨਾ ਜ਼ਰੂਰੀ ਹੈ, ਨਹੀਂ ਤਾਂ ਇਹ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਬਾਹਲਾ ਤੰਗ ਕਰਨਗੇ ਆਪਾਂ ਸਾਰੇ ਲੋਕਾਂ ਨੂੰ। ਕਿਉਂਕਿ ਅੱਜ ਅੱਗ ਬਾਈ ਦੇ ਘਰੇ ਬਲੀ ਹੈ ਹੈ ਨਾ, ਚੋਰੀ ਇਹਨਾਂ ਦੀ ਹੋਈ, ਘਾਟਾ ਇਹਨਾਂ ਨੂੰ ਪਿਆ, ਪਰ ਇਹ ਕੱਲ੍ਹ ਤੁਰਦੀ ਤੁਰਦੀ ਅੱਗ ਆਪਣੇ ਘਰ ਤੱਕ ਵੀ ਆ ਜਾਣੀ ਹੈ ਬਾਈ, ਤਾਂ ਪਹਿਲਾਂ ਹੀ ਸੰਭਲ ਜਾਓ ਸਾਰੇ। ਅਤੇ ਬਾਈ ਯਾਰ ਜਿਨ੍ਹਾਂ ਦੇ ਲੋਕ ਖਰਾਬ ਨੇ ਮੋਟਰਸਾਈਕਲ 'ਤੇ, ਉਹ ਲੋਕ ਪਵਾ ਲਓ ਨਵੇਂ ਅਤੇ ਧਿਆਨ ਰੱਖਿਆ ਕਰੋ ਥੋੜ੍ਹਾ ਜਿਹਾ ਬਾਈ ਜੀ। ਅਤੇ ਬਾਕੀ ਬਾਈ ਬਣ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਧੰਨਵਾਦ ਬਾਈ।